ਅੱਜ ਸਾਧ ਸੰਗਤ ਗੁਰਬਾਣੀ ਵਿਚਾਰ ਕਰਦਿਆਂ ਇੱਕ ਬਚਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਕਾਨੜਾ ਕੀ ਵਾਰ ਵਿੱਚੋਂ ਪੜ੍ਹਿਆ ਸੀ, ਉਹਦੀ ਵਿਚਾਰ ਕੀਤੀ ਤੇ ਮੈਂ ਸੋਚਿਆ ਵੀ ਤੁਹਾਡੇ ਨਾਲ ਇਸ ਬਚਨ ਦੀ ਵਿਚਾਰ ਕਰਾਂ। ਇੱਥੇ ਬਹੁਤ ਪਿਆਰਾ ਸ਼ਬਦ ਮਹਾਰਾਜ ਨੇ ਲਿਖਿਆ। ਇੱਥੇ ਸਤਿਗੁਰਾਂ ਨੇ ਕਿਰਪਾ ਕੀਤੀ ਆ ਵੀ ਤੁਸੀਂ ਦਾਨ ਦਿਓ, ਮਾਲਕ ਵਾਹਿਗੁਰੂ ਜੀ ਤੁਸੀਂ ਸਾਨੂੰ ਦਾਨ ਦਿਓ। ਹਰ ਦੇਵ ਦਾਨ ਦਿਆਲ ਪ੍ਰਭ, ਜਨ ਰਾਖੋ ਹਰ ਪ੍ਰਭ ਲੱਜਿਆ। ਆਪਣੇ ਸੇਵਕ ਦੀ ਰੱਖਿਆ ਕਰੋ, ਆਪਣੇ ਸੇਵਕ ਦੀ ਲਾਜ ਰੱਖੋ, ਆਪਣੇ ਸੇਵਕ ਨੂੰ ਵਿਕਾਰਾਂ ਤੋਂ ਬਚਾ ਕੇ ਰੱਖੋ, ਔਗਣਾਂ ਤੋਂ ਬਚਾ ਕੇ ਰੱਖੋ। ਇਹ ਬਚਨ ਸਾਡੇ ਚੇਤੇ ਰੱਖਣ ਵਾਲਾ ਵੀ ਮਹਾਰਾਜ ਅੱਗੇ ਕਿਰਪਾ ਕਰਦੇ ਆ। ਸਭ ਧੰਨ ਕਹੋ, ਸਭ ਧੰਨ ਕਹੋ ਗੁਰੂ ਉਸ ਪਿਆਰੇ ਨੂੰ ਜਿਹੜਾ ਕੀ ਕਰਦਾ, ਉਹ ਕੰਮ ਜਿਹੜਾ ਦੁਨੀਆ ਤੇ ਕੋਈ ਬੰਦਾ ਨਹੀਂ ਕਰ ਸਕਦਾ। ਸਭ ਧੰਨ ਕਹੋ ਗੁਰ ਸਤਿਗੁਰੂ, ਗੁਰ ਸਤਿਗੁਰੂ ਜਿਤ ਮਿਲ ਹਰ ਪੜਦਾ ਕੱਜਿਆ। ਆਖਿਆ ਗੁਰੂ ਨੂੰ, ਸਤਿਗੁਰੂ ਨੂੰ ਧੰਨ ਕਹੀਏ ਜਿਹਦੇ ਨਾਲ ਮਿਲ ਕੇ ਮੇਰਾ ਜਿਹੜਾ ਪੜਦਾ ਆ ਉਹ ਕੱਜਿਆ ਗਿਆ। ਹੁਣ ਮੰਨ ਲਓ ਕਿ ਕਿਸੇ ਬੰਦੇ ਵਿੱਚ ਕੋਈ ਐਬ ਆ, ਕੋਈ ਔਗਣ ਆ, ਤੇ ਉਹ ਦੂਜੇ ਬੰਦੇ ਨੂੰ ਪਤਾ ਲੱਗ ਜੇ ਤੇ ਉਹ ਉਹਨੂੰ ਪਰਦੇ 'ਚ ਰੱਖੇਗਾ? ਕੋਈ ਹੈ ਐਸਾ ਬੰਦਾ ਜਿਹੜਾ ਆਖੇ ਵੀ ਦੂਜੇ ਦਾ ਔਗਣ ਜਿਹੜਾ ਵਾ ਉਹਨੂੰ ਮੈਂ ਪਰਦੇ 'ਚ ਰੱਖਾਂ? ਉਹਨੂੰ ਸਗੋਂ ਉਛਾਲਿਆ ਜਾਏਗਾ ਜਾਂ ਉਹਨੂੰ ਬੇਇੱਜ਼ਤ ਕੀਤਾ ਜਾਏਗਾ ਵੀ ਭਾਈ ਵੀ ਤੇਰੇ 'ਚ ਆਹ ਕਮੀ ਆ, ਤੇਰੇ 'ਚ ਆਹ ਔਗਣ ਆ, ਤੂੰ ਇੱਦਾਂ ਦਾ ਆ, ਇੱਦਾਂ ਦਾ ਆ। ਚਾਰ ਬੰਦਿਆਂ ਵਿੱਚ ਬਹਿ ਕੇ ਵੀ ਬੰਦਾ ਕਹਿੰਦਾ ਵੀ ਮੈਨੂੰ ਇਹਦੇ ਬਾਰੇ ਪਤਾ ਵੀ ਇਹ ਕਿੱਦਾਂ ਦਾ ਆ। ਪਰ ਗੁਰੂ ਸਾਹਿਬ ਨੇ ਇਹ ਆਖਿਆ ਵੀ ਜਦੋਂ ਆਪਾਂ ਇਹ ਚਾਹੁੰਦੇ ਆ ਨਾ ਵੀ ਸਾਡੇ ਚੋਂ ਮਹਾਰਾਜ ਆਹ ਐਬ ਮੁੱਕ ਜਾਏ, ਆਹ ਔਗਣ ਮੁੱਕ ਜਾਏ, ਤੇ ਫਿਰ ਉਹਦੇ ਅੱਗੇ ਅਰਦਾਸ ਕਰੀਦੀ ਆ। ਜਿਵੇਂ ਬਾਬਾ ਫਰੀਦ ਸਾਹਿਬ ਦੇ ਬਚਨ ਪੜ੍ਹ ਲਓ, ਉਹਨਾਂ ਨੇ ਆਖਿਆ ਵੀ ਮੇਰਾ ਜਿਹੜਾ ਮੰਜਾ ਆ, ਜਿਹੜਾ ਉੱਤੇ ਵਾਣ ਆ, ਜਿਹੜਾ ਉੱਤੇ ਵਿਛਾਉਣਾ ਆ, ਇਹ ਸਾਰੀਆਂ ਚੀਜ਼ਾਂ ਮੈਨੂੰ ਚਿੰਤਾ 'ਚ, ਦੁੱਖ 'ਚ, ਪਰੇਸ਼ਾਨੀਆਂ 'ਚ ਲੈ ਕੇ ਜਾਂਦੀਆਂ ਵਾ। ਫਰੀਦਾ ਚਿੰਤ ਖਟੋਲਾ ਵਾਣ ਦੁੱਖ ਬਿਰਹ ਵਿਛਾਵਣ ਲੇਫ, ਇਹ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਖ। ਭਾਵ ਆਪਣੇ ਸਾਹਿਬ ਨੂੰ ਦੱਸਿਆ, ਆਪਣੇ ਮਾਲਕ ਨੂੰ ਦੱਸਿਆ ਵੀ ਸੱਚੇ ਸਾਹਿਬ ਤੂੰ ਵੇਖ ਵੀ ਸਾਡਾ ਜਿਹੜਾ ਜੀਵਨ ਆ ਉਹ ਕਿਵੇਂ ਦਾ ਆ, ਕਿਵੇਂ ਦਾ ਹੋਣਾ ਚਾਹੀਦਾ ਸੀ ਪਰ ਹੈ ਕਿਵੇਂ ਦਾ। ਇੱਥੇ ਗੁਰੂ ਰਾਮਦਾਸ ਮਹਾਰਾਜ ਕਿਰਪਾ ਕੀਤੀ ਆ, ਜਦੋਂ ਤੁਸੀਂ ਆਪਣੇ ਗੁਰੂ ਅੱਗੇ ਆਪਣੇ ਦੁੱਖ, ਆਪਣੇ ਔਗਣ ਦੱਸਦੇ ਆ ਤੇ ਸੁਭਾਵਿਕ ਆ ਵੀ ਗੁਰੂ ਸਾਡੇ ਜਿੱਥੇ ਦੁੱਖ ਔਗਣ ਦੂਰ ਕਰਦਾ ਆ, ਉੱਥੇ ਸਾਡਾ ਪਰਦਾ ਵੀ ਰੱਖਦਾ ਆ। ਉਹ ਮਾਲਕ ਇਹ ਕਿਰਪਾ ਕਰਦਾ, ਉੱਥੇ ਸਾਨੂੰ ਸਤਿਗੁਰ ਸਾਡੇ ਔਗਣਾਂ ਨੂੰ ਮੇਟਦਾ। ਇਹ ਬਚਨ ਅੱਜ ਦਾ ਜਿੱਥੇ ਇਹ ਕਿਰਪਾ ਕੀਤੀ ਆ। ਸਭ ਧਨ ਕਹੋ ਗੁਰ ਸਤਿਗੁਰੂ, ਗੁਰ ਸਤਿਗੁਰੂ ਜਿਤ ਮਿਲ ਹਰ ਪੜਦਾ ਕੱਜਿਆ, ਜਿਸ ਨੂੰ ਮਿਲ ਕੇ ਮੇਰੇ ਜੀਵਨ ਦਾ ਜਿਹੜਾ ਪਰਦਾ ਸੀ ਉਹ ਕੱਜਿਆ ਗਿਆ। ਸਤਿਗੁਰ ਕਿਰਪਾ ਕਰਨ ਇਹ ਬਚਨ ਸਾਡੇ ਜੀਵਨ ਵਿੱਚ ਵਸ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।